ਲਾਹੌਰ ਆਏ ਨੂੰ ਸਾਨੂੰ ਕਾਫੀ ਦਿਨ ਹੋ ਗਏ ਸੀਗੇ ਤੇ ਸਾਨੂੰ ਨਾ ਕੁਝ ਮੈਸੇਜ ਮਿਲੇ ਸੀਗੇ, ਭਾਈ ਮਰਦਾਨਾ ਜੀ ਬਾਰੇ ਪਤਾ ਲੱਗਿਆ ਸੀਗਾ ਕਿ ਜਿਹੜੀ ਭਾਈ ਮਰਦਾਨਾ ਜੀ ਦੀ ਅੰਸ਼ ਵੰਸ਼ ਹੈ, ਉਹ ਲਾਹੌਰ ਦੇ ਵਿੱਚ ਹੀ ਰਹਿੰਦੀ ਹੈ। ਫਿਰ ਵਿਕਾਸ ਬਾਈ ਨੇ ਉਹਨਾਂ ਬਾਰੇ ਪਤਾ ਕੀਤਾ, ਉਹਨਾਂ ਦਾ ਘਰ-ਬਾਰ ਇੱਥੇ ਪਤਾ ਕੀਤਾ, ਬੜੀ ਮੁਸ਼ਕਲ ਦੇ ਨਾਲ ਉਹਨਾਂ ਦਾ ਘਰ-ਬਾਰ ਲੱਭਿਆ। ਤੇ ਅੱਜ ਅਸੀਂ ਹੁਣ ਜਾ ਰਹੇ ਹਾਂ ਭਾਈ ਮਰਦਾਨਾ ਜੀ ਦੀ ਵੰਸ਼ ਦੇ ਨਾਲ ਤੁਹਾਨੂੰ ਮਿਲਾਉਣ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਗੁਰੂ ਸਾਹਿਬ ਦੇ ਤੇ ਭਾਈ ਮਰਦਾਨਾ ਜੀ ਦੇ ਜੀਵਨ ਬਾਰੇ। ਤੇ ਉਸ ਤੋਂ ਬਾਅਦ ਅਸੀਂ ਜਾਣਾ ਹੈ ਸਾਈਂ ਮੀਆਂ ਮੀਰ ਜੀ ਦੀ ਇੱਕ ਦਰਗਾਹ ਹੈ ਇੱਥੇ, ਤੇ ਉਹ ਦੇਖ ਕੇ ਆਉਣੀ ਹੈ। ਜਦੋਂ ਪੰਜਵੇਂ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਜੀ ਨੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਉਦੋਂ ਸਿੱਖ ਹਿਸਟਰੀ ਦੇ ਵਿੱਚ ਸਾਈਂ ਮੀਆਂ ਮੀਰ ਜੀ ਦਾ ਜ਼ਿਕਰ ਆਉਂਦਾ ਹੈਗਾ। ਸੋ ਇਹ ਦੋਨੇ ਚੀਜ਼ਾਂ ਤੁਹਾਨੂੰ ਅਸੀਂ ਅੱਜ ਦਿਖਾ ਕੇ ਲਿਆਉਂਦੇ ਹਾਂ। ਤੇ
ਅਸੀਂ ਪਹੁੰਚ ਗਏ ਹਾਂ ਜੀ ਗਾਜ਼ੀਆਬਾਦ, ਲਾਹੌਰ ਦਾ ਇਲਾਕਾ ਹੈ ਤੇ ਉਹਦੇ ਨਾਲ ਹੀ ਇਹ ਫਾਟਕ ਹੈ। ਫਾਟਕ ਕ੍ਰਾਸ ਕਰਕੇ ਤੇ ਅਸੀਂ ਪਹੁੰਚ ਗਏ ਹਾਂ ਤੇ ਅਸੀਂ ਜਾਣਾ ਹੁਣ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਉਹਨਾਂ ਦੇ ਘਰ, ਭਾਈ ਸਾਹਿਬ ਹੋਰਾਂ ਦੇ।
ਹਾਂਜੀ।
ਲੱਗਦਾ ਉਹ ਆ ਹੀ ਗਏ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਭ ਠੀਕ ਠਾਕ।
ਅੱਛਾ, ਤੁਸੀਂ ਉਹ ਤੁਹਾਡੇ ਕੋਲ ਜਾਣਾ?
ਹਾਂ ਜੀ, ਮੈਂ ਭਾਈ ਨਈਮ ਤਾਹਿਰ ਲਾਲ, 18 ਜਨਰੇਸ਼ਨ ਆਫ ਭਾਈ ਮਰਦਾਨਾ ਜੀ।
ਅੱਛਾ ਜੀ, ਬਾਕੀ ਆਪਾਂ ਗੱਲਾਂ ਬਾਤਾਂ ਘਰ ਜਾ ਕੇ ਕਰਨੇ ਆ, ਠੀਕ ਹੈ ਜੀ। ਇਹ ਜਿਹੜਾ ਇਲਾਕਾ ਜੀ, ਇਹ ਗਾਜ਼ੀਆਬਾਦ ਆ, ਜਿਵੇਂ ਆਪਣੇ ਦਿੱਲੀ 'ਚ ਗਾਜ਼ੀਆਬਾਦ ਪੈਂਦਾ ਨਾ, ਤੇ ਇੱਥੇ ਵੀ ਇੱਕ ਗਾਜ਼ੀਆਬਾਦ ਦਾ ਇਲਾਕਾ ਹੈਗਾ ਤੇ ਲਾਹੌਰ ਦੇ ਵਿੱਚ ਵੀ ਅੱਜ ਪਤਾ ਲੱਗਿਆ ਯਾਰ। ਤੇ ਆ ਇੱਥੇ ਪੁਰਾਣੀਆਂ ਅੰਗਰੇਜ਼ਾਂ ਵੇਲੇ ਦੀਆਂ ਕੁਛ ਆ ਖੜ੍ਹੀਆਂ, ਮਤਲਬ ਜਿਵੇਂ ਟ੍ਰੇਨ ਤੇ ਚੈੱਕ ਪੋਸਟ ਕਹਿ ਸਕਦੇ ਹੋ ਜਾਂ ਕ੍ਰਾਸਿੰਗ ਪੁਆਇੰਟ ਕਹਿ ਸਕਦੇ ਹੋ ਤੁਸੀਂ, ਕ੍ਰਾਸਿੰਗ ਪੁਆਇੰਟ ਹੁੰਦੇ ਸੀ ਬੇਸਿਕਲੀ ਇਹ। ਇਹ ਲਾਹੌਰ ਦੀਆਂ ਇਹੋ ਜਿਹੀਆਂ ਗਲੀਆਂ, ਇਹ ਸਾਰਾ ਜਿਹੜਾ ਵਾਹਗੇ ਵਾਲੇ ਪਾਸੇ ਵਸਦਾ ਉਹ ਲਾਹੌਰ ਹੈਗਾ।
ਜੀ, ਆ ਗਏ ਆਂ ਅਸੀਂ ਘਰ।
ਆ ਜਾਓ, ਆ ਜਾਓ ਜੀ, ਧੰਨ ਭਾਗ, ਧੰਨ ਭਾਗ ਸਾਡੇ ਜੀ।
ਹੋਰ ਰਹੀਮ ਭਾਈ, ਕੀ ਹਾਲ ਹੈ?
ਠੀਕ ਠਾਕ ਅਸਲਾਮ ਅਲੈਕਮ ਜੀ, ਕੀ ਹਾਲ ਚਾਲ ਹੈ?
ਜੀ, ਸਿਹਤ ਵੀ ਠੀਕ?
ਹੋਰ ਸਭ ਖੈਰ ਹੈ, ਖੈਰੀਅਤ ਬਸ।
ਸਿਹਤ ਵੀ ਠੀਕ ਹੈ?
ਸ਼ੁਕਰ, ਸ਼ੁਕਰ ਰੱਬ ਦਾ।
ਸਭ ਖੈਰੀਅਤ ਹੈ?
ਬਸ।
ਸ਼ੁਕਰੀਆ, thank you ਜੀ। ਆ ਜਾਓ, ਤੁਸੀਂ ਵੀ ਬੈਠੋ।
ਕੋਈ ਬੈਠ ਬੇਟਾ, ਸਤਿ ਸ੍ਰੀ ਅਕਾਲ ਬੇਟਾ। ਕੀ ਬਹੁਤ ਬਹੁਤ ਜੀ ਆਇਆਂ ਨੂੰ ਔਰ ਖਾਸ ਕਰ ਤੁਹਾਡਾ ਧੰਨਵਾਦ। ਤੇ ਪਤਾ ਲੱਗਾ ਤੁਸੀਂ ਆਏ ਜੇ ਤੇ ਅਸੀਂ ਤੁਹਾਡੇ ਅੱਗੇ ਬੇਨਤੀ ਕੀਤੀ ਤੇ ਤੁਸੀਂ ਉਹਨੂੰ ਪਰਵਾਰ ਕੀਤਾ ਤੇ ਆ ਗਏ। ਅਸੀਂ ਬਹੁਤ ਤੁਹਾਡੇ ਧੰਨਵਾਦੀ ਹੈ। ਤਾਂ ਕਿ ਭਾਈ ਮਰਦਾਨਾ ਜੀ ਦੀ ਅੰਸ ਬੰਸ ਹੈ ਜਿਹੜੀ ਦੁਨੀਆ ਨੂੰ, ਕਾਫੀ ਦੁਨੀਆ ਨੂੰ ਪਤਾ ਹੀ ਨਹੀਂ। ਉਹ ਭਾਈ ਮਰਦਾਨਾ ਜਿਹੜਾ 47 ਸਾਲ ਗੁਰੂ ਨਾਨਕ ਦੇਵ ਜੀ ਦੇ ਨਾਲ ਰਿਹਾ ਤੇ ਬਾਹਰ ਵਿਦੇਸ਼ਾਂ 'ਚ ਲੋਕੀ ਰਿਸਪੈਕਟ ਬਹੁਤ ਕਰਦੇ ਆ, ਲੇਕਿਨ ਤੁਹਾਡੀ ਵਸਾਤਤ ਨਾਲ ਅਸੀਂ ਬਹੁਤ ਖੁਸ਼ਕਿਸਮਤ ਹੈ ਕਿ ਤੁਸੀਂ ਅੱਜ ਆਏ ਔਰ ਪਹਿਲੇ ਸਿੱਖ ਕਿ ਜਿਹੜੇ ਆਏ ਔਰ ਪੂਰਾ ਘਰ ਦੀ ਲੋਕੇਸ਼ਨ ਦੇਖਣਗੇ। ਇਸ ਤੋਂ ਇਲਾਵਾ ਵੀ ਆਏ, ਲੇਕਿਨ ਇਹ ਸਾਡੇ ਵਾਸਤੇ ਖੁਸ਼ਕਿਸਮਤੀ ਹੈ। ਤੇ ਉਹ ਭਾਈ ਮਰਦਾਨਾ ਜੀ ਜਿਹੜੇ ਬਾਬਾ ਜੀ ਦੇ ਨਾਲ ਰਹੇ, تے ਸੰستھاواں بہت زیادہ بنیاں بھائی مردانہ جی دے ناں دی، لیکن تسیں اج آ کے ایہہ ثابت کیتا اے اور اجاگر کیتا بھائی مردانے جی نوں کہ واقعی بھائی مردانے جی نال تسیں پیار کردے او اور اوہناں دے گھر آئے او تے دور دور تک پیغام جائے گا۔ میں اک دفعہ فیر تہاڈا بہت مشکور ہاں کہ تسیں اینے مصروفیت دے وچ اک کال تے تسیں آ گئے۔ تہاڈا بہت بہت دھنواد جی۔
بہت شکریہ جی تہاڈا۔
شکریہ جی۔
اسیں آن دا مقصد ساڈا ایہہ ای اے کہ کیونکہ تہاڈا تعلق جا کے ملدا وے بابا جی دے نال، تے جیہڑی کمیونٹی اے اوہ اوہناں نوں وی پیار کردی سی، کیونکہ تسیں اوہناں دی انش ونش ہو، تسیں اوہناں دے خاندان چ ہو، تے اسیں تہاڈے کول آئے آں تاکہ پوری دنیا تک تہانوں جانیا جاوے۔ ہن اسیں آئے آں، حالات اسیں وی ویکھے، تسیں چاہندے ہو کہ اسیں لوکاں تک وی ایہہ رکھیے۔ اگر تسیں چاہو گے تے اسیں بالکل تہاڈے نال چل کے سارا کجھ ویکھدے آں۔
دیکھو جی، بھائی مردانہ تے اوہناں دی انس بنس اک کھلی کتاب اے۔ ایہہ چ کوئی ایسی فارمیلٹی نہیں ہیگی، جو ہیگا تہاڈے سامنے اے، ٹھیک اے۔ تے اسیں تے چاہندے آں تسیں دکھاؤ، تاکہ ایہہ ہسٹوریکل جیہڑی رشتہ اے نا، ہسٹوریکل رشتہ اے۔
جے اسیں اج پہنچے نا تہاڈے گھر، اسیں اج ساری ਸੰਗਤ نوں پوری دنیا ਦੇ ਸਾਹਮਣੇ ਤੁਹਾਨੂੰ ਰੱਖ ਰਹੇ ਹਾਂ ਸਾਡੇ ਥਰੂ, ਹੈ ਨਾ, ਕਿ ਭਾਈ ਮਰਦਾਨਾ ਜੀ ਦੀ ਜਿਹੜੀ ਅਗਲੀ ਵੰਸ਼ ਉਹ ਕਿਸ ਹਾਲਾਤ 'ਚ ਨੇ ਤੇ ਕਿਹੋ ਜਿਹੇ ਹਾਲਾਤ ਆ ਉਹਨਾਂ ਦੇ ਘਰ ਦੇ ਤੇ ਕਿਹੋ ਜਿਹੀ ਤੁਹਾਡੀ ਜ਼ਿੰਦਗੀ, ਆਪਾਂ ਗੱਲਾਂ ਬਾਤਾਂ ਪੂਰੀਆਂ ਕਰਾਂਗੇ। ਚਲੋ, ਹਾਂਜੀ, ਪਹਿਲਾਂ ਆਪਾਂ ਘਰ ਵਿੱਚ ਉੱਪਰ ਜਾਣਾ ਜੀ?
ਆਓ ਜੀ, ਪਹਿਲੋਂ ਥੱਲੇ ਆ ਜਾਓ, ਇਹ ਮੁਹੰਮਦ ਹੁਸੈਨ ਸਾਹਿਬ ਦਾ ਕਮਰਾ ਦਿਖਾਨੇ, ਮੇਰੇ ਵੱਡੇ ਭਾਈ ਨੇ। ایہہ میرے وڈے بھائی نیں، ایہہ ہو گیا جی تھلڑا پورشن ہو گیا۔
ایہہ ایہناں دے گھر دے حالات آ ਜੀ سارے۔ میں تہانوں اندرلے پاسیوں سارے دکھا دینا۔ ایہو جیہا گھر بار اے ایہناں دا لاہور ਦੇ ਵਿੱਚ جتھے ایہہ رہندے نیں۔ تے ایہناں دی اچھا سی وی ਸੰਗਤ جیہڑی کوئی جدوں ایتھے ننکانہ صاحب جاں کتے ہور آؤندی اے تے اوہ ਸੰਗت اے جیہڑی سانوں جاندی نہیں وی اج تے سانوں
آؤ جی، دھن بھاگ جی، دھن بھاگ، آ جاؤ، آ جاؤ۔
ਗੁੰਮਨਾਮ کرتا ہے نا۔
ہاں جی، ہاں جی۔
ہاں جی، ٹھیک اے۔ اگے چلو بیڈروم آ اوہناں تے اگے پروار بیٹھا اوہناں دا۔ آپاں اپر چل کے گل بات کرنے آں جی۔ ہاں جی، اگوں دکھاؤندے آں تے اپر ਜਾ ਕੇ ਗੱਲਬਾਤ کردے آں آپاں۔ تے ساری ایہی اے بس، اینا گھر بار اے تہاڈا؟
ہاں جی، ہاں جی، ایتھے ساریاں چھ فیملیاں، ست فیملیاں رہندیاں نیں۔
اچھا، ایہدے چ تسیں کنیاں فیملیز رہندے او؟
ایہہ چ دیکھو جی، چار تے بیٹے نیں بھائی لال جی دے۔
اچھا جی، بھائی لال جی تہاڈے پتا جی؟
پتا جی، 17ویں انس بنس بابا مردانہ جی دی، عاشق علی بھائی لال جی۔
بھائی لال جی 17ویں انش ونش سی، تسیں 18ویں چوں۔
18ویں۔ ہاں جی۔ تے چار بیٹے سی اوہناں دے، دو بیٹے اسیں تھلے رہندے آں، دو اتے، تے باقی اگے بھائی دے دو بیٹے شادی شدہ نیں، ایہہ جیہڑے ایہہ ایتھے ای وچ ای رہ رہے نیں، یعنی کہ تن فیملیاں اک پاسے رہ رہیاں۔
ایہہ جیہڑا اینا کو گھر بار اے، جیہدے وچ تسیں تن فیملیز رہندے او؟
ہاں جی، ایہہ تھلے۔
کل کنے جی نیں بچے ملا کے وڈے؟
40 توں اتے
ایس گھر دے وچ۔ ایہہ کنے مرلے دا گھر اے؟
ایہہ ہیگا جی 6 مرلے دا۔
6 مرلے دے گھر دے وچ 40 جی رہ رہے او، چار یعنی بھراواں دے اگوں بچے، ہاں، اوہناں دے وی بچے۔
ہن اتے وی شادی اے۔
اچھا، اچھا۔
منڈے دی تے۔
چلو جی، چلنے۔
چلو اپر دیکھدے آں جی، اپرلے پاسے نالے گل بات کراں گے ایہناں نال ساری۔ ایہہ اپرلے پاسیوں ایہہ جیہڑا گھر اے کچھ ایہو جیہا ہیگا۔
ایہہ اک
اچھا، آپاں کتے بہہ کے گل بات وی کر لئیے جی، ہے نا ہن؟
ہاں جی، ہاں جی۔
ہاں جی، اپر چلدے آں۔
ہاں، اک ایہہ پورشن اے جیہڑا ایتھے دیکھ لو۔
ہاں جی۔
تے اوس طرح ای تھلے وانگر ای۔
اچھا، اس طرح ای تھلے ہیگا۔ جیویں ہیٹھاں اوویں اک کمرہ اپر اے بس۔
ہاں جی۔
ٹھیک اے جی۔ اچھا جی۔
ہاں جی، اک پورشن ایہہ آ گیا جی۔ ایتھے سب توں وڈے بھائی اوہ چڑھائی کر گئے ہوئے نیں، کرم حسین لال، 18ویں انس بنس۔
اچھا، اوہ 18ویں انس بنس سی، اوہ تہاڈے بردر سیگے؟
ہاں، بردر سی۔
تسیں، ایہہ وی تہاڈے بھرا نیں؟
ایہہ وی بھرا نیں جی۔
اچھا، آ جاؤ جی، سامنے آ جاؤ تسیں وی۔ تے ایہہ، اچھا، کنے بھرا ہو جی ہن تسیں؟
چار بھرا سن، دو چڑھائی کر گئے نیں۔
چڑھائی کر گئے۔
ایہہ والے تے نال والے چڑھائی کر گئے نیں، اسیں تھلے آں۔
تسیں دو ہن
کیرتن وی اسیں کردے آں۔ ہاں جی، بالکل۔
ٹھیک اے جی، چلو ٹھیک اے جی۔ ایہو جیہے ایہہ اپرلے پاسے آئے آں اسیں، تے اپرلے پاسیوں جیہڑے گھر دے حالات آ اوہ کچھ ایہو جیہے ایہناں دے۔ کم کار کی اے تہاڈا ایتھے بیسیکلی؟ مطلب کلا کیرتن دا کم کردے او یا کوئی ہور وی اپنا، مطلب پروار تہاڈا جیویں دسیا 40 جی، اوہ کیویں چلدا؟
ہر بندہ ہن جیویں ایہناں دے بھائی فوت ہو گئے آ، ایہناں دے تن بیٹے نیں، وچارے محنت مزدوری کردے۔ اک تے سرکاری جاب تے اے، اوہدی جاب تے ای لگ گیا، میرے بھرا دی جاب تے۔
اچھا جی۔
دوجا کرن دے نیں اپنا اپنا انج نال دا، ایس طرح ای سارے یعنی کہ اپنا اپنا کم کردے نیں۔ تے میری وی اپنا اولڈ کپڑیاں دی دکان اے، ایہہ نال ای محلے چ جتھوں آئے جے۔
اچھا جی۔
تے اوہ ایس کر کے کہ جدوں دل کیتا بند کرتی، کہ جدوں سماگم آن تے نوکری میں کر نہیں سکدا، کیونکہ ساڈا کم کیرتن دا۔
ہاں جی۔
تے چار میلے لگدے نیں، ہاں جی۔ تے چار میلیاں چ اسیں حاضری بھردے آں۔
فیر جیویں ایتھے ننکانہ صاحب اپنے گرپورب آؤندا اے یا وساکھی دا ایتھے پروگرام ہوندا اے، جی، جی۔ جدوں سنگت اودھرلے پنجاب توں آؤندی اے، اودوں فیر تسیں اودوں تاں کیرتن ایتھے کردے ہووگے گردوارا صاحب، ایدھرلے گرو گھراں چ؟
جی، جی۔ ہاں جی، ہاں جی، بالکل اسیں کردے آں۔ اسیں ایس توں علاوہ وی جاندے، جنے سماگم ہوندے نیں نا ننکانہ صاحب، ہاں جی۔ اسیں جاندے آں۔ فیر سنڈے دے سنڈے گرو ارجن دیو مہاراج دے شہیدی ستھان تے جاندے آں سنڈے دے سنڈے۔ تے ایس توں علاوہ ایتکی ETP board, وقف املاک بورڈ دے زیرِ سایہ، میں اوہناں دا مشکور اے، اوہناں نے سرکاری طور تے سانوں ٹائم دتا سی ننکانہ صاحب باقاعدہ۔
ٹھیک اے جی، سرکاری طور تے پاکستان بورڈ ولوں۔
27، ہاں جی، 27 اپنا نومبر نوں جدوں مین سرمنی ہوندی صبح، جد سارے وفاقی وزیر سارے آندے، اوہ چ پرفارمنس کیتا سی اور پہلی دفعہ، میں اوہناں دا شکر گزار ہاں جی۔
اچھا، تے اس توں پہلاں تہاڈے گھر کوئی ہور آیا کدے، کوئی کسے نے دکھایا ہووے تہانوں، دنیا دے سامنے رکھیا ہووے؟
ویکھو جی، ایس توں پہلوں آئے سی ਅਮਨਦੀਪ ਸਿੰਘ, ਅਮਰਦੀਪ ਸਿੰਘ ਸੀ। ਉਹਨਾਂ ਦੀ ਬੜੀ, ਉਹ ਨੌ ਕੰਟਰੀਆਂ 'ਚ ਗਏ ਸੀ ਤੇ
ਅੱਛਾ, ਉਹ ਮੈਨੂੰ ਪਤਾ, ਸਿੰਗਾਪੁਰ ਬੇਸਡ ਨੇ।
ਹਾਂਜੀ, ਹਾਲੀ ਤੱਕ ਉਹਨਾਂ ਦਾ ਪ੍ਰੋਜੈਕਟ ਚੱਲਦਾ ਪਿਆ।
ਹਾਂਜੀ, ਉਹਨਾਂ ਦਾ ਲੰਬਾ ਪ੍ਰੋਜੈਕਟ ਹੈ ਸਰ।
ਹਾਂਜੀ, ਉਹ ਉਹਨਾਂ ਨੇ ਦਿਖਾਇਆ, ਉਹਨਾਂ ਨੇ ਸਾਰਾ ਘਰ ਦੇਖਿਆ ਸੀ ਇੱਥੇ।
Footprints of Guru Nanak basically documentary ਬਣਾ ਰਹੇ ਆ ਪੂਰੀ। ਤੇ ਜਿੱਥੇ ਜਿੱਥੇ ਮਤਲਬ ਗੁਰੂ ਨਾਨਕ ਪਾਤਸ਼ਾਹ ਗਏ ਆ, ਇਰਾਕ, ਈਰਾਨ, ਜਿੱਥੇ ਜਿੱਥੇ, ਉਹ ਪੂਰਾ ਉਹਨਾਂ ਦੇ ਨਾਲ, ਹਾਂਜੀ, ਉਹਨਾਂ ਨੇ ਤੁਹਾਨੂੰ ਫਿਲਮਾਇਆ ਹੋਣਾ।
ਉਹਨਾਂ ਵੀ ਦੇਖਿਆ, ਲੇਕਿਨ ਉਹਨਾਂ ਨੇ ਅਪੀਲ ਕੀਤੀ ਸੀ ਕਿ ਦੇਖੋ ਜੀ, ਮੇਰਾ ਬੜਾ ਮਨ ਦੁਖੀ ਹੋਇਆ ਕਿ ਜਦੋਂ ਉਹਨਾਂ ਦੇ ਮੈਂ ਇਹ ਘਰ ਨੂੰ ਦੇਖਿਆ, ਉਹਨਾਂ ਨੇ ਇੰਨਾ ਕਿਹਾ ਸੀ।
ਨਹੀਂ, ਸਾਨੂੰ ਵੀ ਬੜਾ ਇਸ ਤਰ੍ਹਾਂ ਇੱਥੇ ਆ ਕੇ ਹੋਇਆ ਜੀ ਵੀ ਇਹ ਐਵੇਂ ਹੋਣਾ ਨਹੀਂ ਚਾਹੀਦਾ ਸੀ, ਹੈ ਨਾ। ਤੇ ਘਰ ਦੇ ਹਾਲਾਤ ਦੇਖੇ ਆ ਸਾਰੇ, ਹੈ ਨਾ, ਇਸ ਗੱਲ ਦਾ ਬੜਾ ਅਫਸੋਸ ਹੋਇਆ ਸਾਨੂੰ ਵੀ। ਜਿਵੇਂ ਇਹਨਾਂ ਨੇ ਦੱਸਿਆ ਕਿ ਵੱਖ-ਵੱਖ ਸੰਸਥਾਵਾਂ ਨੇ ਦੁਨੀਆ ਭਰ 'ਚ ਭਾਈ ਮਰਦਾਨਾ ਜੀ ਦੇ ਨਾਮ ਤੇ ਵੀ ਸੰਸਥਾਵਾਂ ਖੁੱਲ੍ਹੀਆਂ ਨੇ, ਹੈ ਨਾ, ਪਰ ਇਹਨਾਂ ਦੀ ਅੰਸ਼ ਵੰਸ਼ ਨੂੰ ਕੋਈ ਜਾਣਦਾ ਤੱਕ ਨਹੀਂ ਹੈਗਾ, ਹੈ ਨਾ, ਵੀ ਇਹਨਾਂ ਦੀ ਅੰਸ਼ ਵੰਸ਼ ਕਿੱਥੇ ਰਹਿੰਦੀ ਹੈ। ਤੇ ਤੁਸੀਂ ਵੈਸੇ ਕੀਰਤਨ ਕਰਨ ਦੇ ਲਈ ਗਏ ਹੋ ਉੱਧਰ ਇੰਡੀਆ, ਜਾਂ ਬੁਲਾਇਆ ਕਿਸੇ ਨੇ ਜਾਂ ਨਹੀਂ ਬੁਲਾਇਆ?
ਹਾਂਜੀ, ਇੰਡੀਆ ਤੇ ਬਹੁਤ ਦਫਾ ਗਏ। 2004 ਤੋਂ ਮੈਂ ਜਾਣਾ ਸ਼ੁਰੂ ਕੀਤਾ, ਲੇਕਿਨ ਭਾਈ ਲਾਲ ਜੀ ਹੋਰਾਂ, ਮੇਰਾ ਭਰਾ, ਤੇ ਜਿਹੜਾ ਚੜ੍ਹਾਈ ਕਰ ਗਏ ਨੇ, ਹਾਂਜੀ। ਇਹ ਤੇ 1992, 96 ਤੋਂ ਸ਼ੁਰੂ ਹੋਏ। ਅੱਛਾ ਜੀ। ਤੇ ਲਗਾਤਾਰ ਜਾਂਦੇ ਰਹੇ। ਅੱਛਾ। ਇੰਡੀਆ। ਉਹਦੇ ਵਿੱਚ ਪੂਰਾ ਪੰਜਾਬ, ਦਿੱਲੀ ਤੇ ਕਲਕੱਤਾ ਤੱਕ। ਠੀਕ ਹੈ। ਫਿਰ 2004 ਚ ਮੈਂ ਜਾਣਾ ਸ਼ੁਰੂ ਕੀਤਾ, ਮੋਗੇ ਤੋਂ ਸ਼ੁਰੂਆਤ ਕੀਤੀ। ਹਾਂਜੀ। ਤੇ ਫਿਰ 8 ਤੱਕ ਤੇ ਲਗਾਤਾਰ ਜਾਂਦੇ ਰਹੇ ਜੀ, ਤੇ ਹਿਸਟੋਰੀਕਲ ਫੈਮਲੀਆਂ ਵੀ ਜਾਂਦੀਆਂ ਸੀ, ਮੀਆਂ ਮੀਰ ਸਾਹਿਬ ਦੀ, ਹਾਂਜੀ, ਫੈਮਲੀ ਗੱਦੀ ਨਸ਼ੀਨ, ਫਿਰ ਜ਼ਹੂਰ ਅਹਿਮਦ ਖਾਨ ਸਾਹਿਬ ਦੀ, ਹਾਂਜੀ, ਜੇ ਨਬੀ ਖਾਨ ਗਨੀ ਖਾਨ ਚੋਂ ਤੇ ਬਾਬਾ ਲਾਲ ਜੀ ਦੀ, ਅਸੀਂ ਭਾਈ ਮਰਦਾਨਾ ਜੀ ਦੀ, ਹਾਂਜੀ, ਤੇ ਲਗਾਤਾਰ ਜਾਂਦੇ ਰਹੇ। ਉਦੋਂ ਵੀਜ਼ਾ ਬੜਾ ਸੌਖਾ ਲੱਗਦਾ ਸੀ। ਹਾਂਜੀ। ਫਿਰ ਵੀਜ਼ੇ 'ਚ ਬੰਦਸ਼ ਆਈ ਤੇ 2012 ਦੇ ਵਿੱਚ ਬੁਲਾਇਆ, ਉੱਚਾ ਦਰ ਬਾਬੇ ਨਾਨਕ ਦਾ ਜਿਹੜਾ ਕਰਾਇਆ ਸੀ ਸਮਾਗਮ।
ਅੱਛਾ ਜੀ।
ਸਪੋਕਸਮੈਨ ਨੇ, ਹਾਂਜੀ, ਚੰਡੀਗੜ੍ਹ, ਉੱਥੇ ਗਏ ਸਾਂ। ਹਾਂਜੀ। ਫਿਰ ਉਹਦੇ ਬਾਅਦ ਫਿਰ ਰੁਕਾਵਟ ਆ ਗਈ ਆਪਣਾ ਵੀਜ਼ੇ ਦੀ, ਤੇ 2017 ਚ 8 ਦਿਨ ਦਾ ਵੀਜ਼ਾ ਲੱਗਾ ਫਿਰੋਜ਼ਪੁਰ ਸਾਹਿਬ।
ਅੱਛਾ, ਫਿਰੋਜ਼ਪੁਰ ਦਾ।
ਫਿਰੋਜ਼ਪੁਰ ਦਾ। ਤੇ ਉੱਥੇ ਗਿਆ ਸੀ, ਦਾਸ ਗਿਆ ਸੀ ਆਪਣਾ ਜੱਥਾ ਲੈ ਕੇ। 17 ਤੋਂ ਬਾਅਦ ਜਿਹੜਾ ਹੈਗਾ ਨਾ, ਉਹ ਵੀਜ਼ੇ ਦੀ ਬਹੁਤ ਜ਼ਿਆਦਾ ਬੰਦਸ਼ ਹੋ ਗਈ।
ਅੱਛਾ ਜੀ।
ਮੈਂ ਅੱਗੇ ਵੀ ਅਪੀਲ ਗੌਰਮਿੰਟ ਆਫ ਇੰਡੀਆ ਨੂੰ ਕਰਦਾ, ਜਿੰਨੇ ਇੰਟਰਵਿਊ ਹੋਏ ਨੇ ਜਨਮ ਦਿਨ ਤੇ ਗੁਰੂ ਨਾਨਕ ਦੇਵ ਜੀ ਦੇ, ਕਿ ਵੇਖੋ, ਅਸੀਂ ਹਿਸਟੋਰੀਕਲ ਫੈਮਿਲੀ ਆ, ਅਸੀਂ ਸੂਫੀਜ਼ਮ, ਅਸੀਂ ਪੀਰਾਂ ਫਕੀਰਾਂ ਨੂੰ ਮੰਨਨੇ ਆਂ, ਉਹ ਸਾਡੇ ਜ਼ਿਹਨ ਵੀ ਪੀਰਾਂ ਫਕੀਰਾਂ ਵਾਲੇ ਨੇ, ਤੇ ਸਾਨੂੰ ਨਾਲ ਇੰਨੀ ਸਖਤੀ ਨਹੀਂ ਕਰਨੀ ਚਾਹੀਦੀ। ਅਗਰ ਦੁਨੀਆ ਬੁਲਾਂਦੀ ਹੈ, ਦੁਨੀਆ ਬਹੁਤ ਪਿਆਰ ਨਾਲ ਬੁਲਾਂਦੀ ਹੈ, ਤੇ ਵੀਜ਼ੇ ਦੀ ਥੋੜ੍ਹੀ ਨਰਮੀ ਹੋਣੀ ਚਾਹੀਦੀ।
ਇੰਡੀਆ ਤੋਂ ਬਿਨਾਂ ਬਾਹਰ ਕਿਸੇ ਨੇ ਬੁਲਾਇਆ ਕਦੇ? ਕੈਨੇਡਾ, USA, England ਜਾਂ ਕਿਸੇ ਵੀ ਕੰਟਰੀ 'ਚ ਕੋਈ, ਜਾਂ ਉੱਧਰ ਦੀ ਸੰਗਤ ਜਾਣਦੀ ਹੈ ਤੁਹਾਨੂੰ?
ਸੰਗਤ ਬਹੁਤ ਜਾਣਦੀ ਹੈ ਸੰਗਤਾਂ, ਲੇਕਿਨ ਕੈਨੇਡਾ 'ਚ, ਅਮਰੀਕਾ 'ਚ ਕੋਸ਼ਿਸ਼ ਕਰਨ ਦੇ ਨੇ ਅਮਰੀਕਾ 'ਚ। ਅੱਛਾ। ਤੇ ਲੇਕਿਨ ਉੱਥੇ ਹੋਰ ਜ਼ਿਆਦਾ ਸਖਤੀ ਹੈ ਤੇ ਵੀਜ਼ਾ ਨਹੀਂ ਮਿਲਦਾ, ਲੇਕਿਨ ਹਾਲੇ ਤੱਕ ਕੋਈ ਯਾਨੀ ਕਿ ਡਾਕੂਮੈਂਟਸ ਨਹੀਂ ਆਏ ਤੇ ਕਰਨ ਦੇ ਨੇ ਕੋਸ਼ਿਸ਼।
ਵੀਜ਼ਾ ਨਹੀਂ ਮਿਲਦਾ। ਜਿਹੜੇ ਬਾਬਾ ਮਰਦਾਨਾ ਜੀ ਸੀਗੇ, ਤੇ ਬੇਸਿਕਲੀ ਕਿੱਥੋਂ ਦੇ ਸੀਗੇ, ਉਹਨਾਂ ਦਾ ਪਿੰਡ ਕਿਹੜਾ ਸੀਗਾ?
ਬਾਬਾ ਮਰਦਾਨਾ ਜੀ ਵੀ ਇੱਥੋਂ ਨਨਕਾਣਾ ਸਾਹਿਬ ਦੇ, ਰਾਏ ਰਾਏ ਭੋਏ ਦੀ ਤਲਵੰਡੀ ਪਹਿਲਾ ਨਾਂ ਸੀ, ਨਨਕਾਣਾ ਸਾਹਿਬ।
ਚਲੋ ਅਸੀਂ ਪੜ੍ਹਦੇ ਹਾਂ ਇਤਿਹਾਸ ਵੀ ਬਚਪਨ 'ਚ ਉਹਨਾਂ ਨੂੰ ਮਿਲੇ। ਹਾਂਜੀ। ਮੈਨੂੰ ਐ ਸੀ ਕਿਤੇ ਇੱਧਰ ਉੱਧਰ ਕਿਤੇ ਹੋਰ ਪਿੰਡ ਹੋਵੇ ਕਈ ਅੱਛਾ, ਉੱਥੋਂ ਦੇ ਪਿੰਡ ਦੇ ਹੀ ਸੀਗੇ।
ਉੱਥੇ ਹੀ ਹੈਗੇ ਸੀ। ਉੱਥੇ ਉਹੀ ਮਹੱਲਾ ਸੀ ਉਹਨਾਂ ਦਾ।
ਕਿੰਨੇ ਸਾਲ? ਅੱਛਾ, ਸੇਮ ਮਹੱਲਾ ਸੀਗਾ।
ਸੇਮ ਮਹੱਲਾ ਸੀ।
ਬਚਪਨ ਤੋਂ ਮਤਲਬ ਇਕੱਠੇ ਰਹੇ?
ਇਕੱਠੇ ਰਹੇ, ਬਿਲਕੁਲ, ਬਿਲਕੁਲ।
ਅੱਛਾ, ਹਾਂ। ਕਿੰਨੇ ਸਾਲ ਇਕੱਠੇ ਰਹੇ ਆ?
ਜੀ ਦੇਖੋ, 47 ਸਾਲ ਤੇ ਸਾਡੇ ਵੱਡੇ ਕਹਿੰਦੇ ਹੁੰਦੇ ਸੀ, ਬਾਬਾ ਜੀ ਵੀ ਇੰਟਰਵਿਊ ਤੇ, 47 ਸਾਲ ਨਾਲ ਰਹੇ।
ਕੋਈ ਇਹੋ ਜਿਹੀਆਂ ਗੱਲਾਂ ਹੈਗੀਆਂ ਤੁਹਾਡੇ ਵੱਡਿਆਂ ਤੋਂ? ਭਾਈ ਮਰਦਾਨਾ ਜੀ ਵੱਡੇ ਸੀ?
ਹਾਂਜੀ, 10 ਸਾਲ ਵੱਡੇ ਸਨ ਬਾਬਾ ਮਰਦਾਨਾ ਜੀ।
ਬਾਬਾ ਜੀ ਤੋਂ ਵੱਡੇ ਸੀ। ਕੋਈ ਮੈਂ ਕਿਹਾ ਵੱਡੇ ਵਡੇਰਿਆਂ ਤੋਂ ਤੁਹਾਡੇ ਤੋਂ ਕੋਈ ਗੱਲਾਂ ਆਈਆਂ ਤੁਹਾਡੇ ਥਰੂ ਪੀੜ੍ਹੀ ਦਰ ਪੀੜ੍ਹੀ ਕੁਛ ਜਿਹੜੀਆਂ ਨਾ ਹੋਣ ਕਿਤਾਬਾਂ 'ਚ, ਵੀ ਆਹ ਜਿਹੜੀਆਂ ਅਸੀਂ ਕਿਤਾਬਾਂ 'ਚ ਨਾ ਪੜ੍ਹੀਆਂ ਹੋਣ, ਵੀ ਆਹ ਗੱਲ ਸੀ ਕੋਈ, ਹੈ ਨਾ?
ਹਾਂ, ਦੇਖੋ ਜੀ, ਗੱਲ ਹੈ ਜਦੋਂ ਕੋਈ ਕਿਸੇ ਨੂੰ ਆਪਣਾ ਸੇਵਾਦਾਰ ਬਣਾਉਂਦਾ ਨਾ, ਤੇ ਉਹਦੇ 'ਚ ਕੋਈ ਨਾ ਕੋਈ ਰੱਬ ਨੇ ਖੂਬੀ ਪਾਈ ਹੁੰਦੀ ਹੈ। ਤੇ ਜਿਵੇਂ ਕਿ ਤੁਸੀਂ ਪੜ੍ਹਿਆ ਹੋਏਗਾ ਕਿ ਸਾਰੀ ਦੁਨੀਆ ਨੂੰ ਉਹਨਾਂ ਨੇ ਬੁਲਾਇਆ, ਕੋਈ ਨਹੀਂ ਆਇਆ, ਤੇ ਬਾਬਾ ਨਾਨਕ ਜੀ ਭਾਈ ਮਰਦਾਨੇ ਨੂੰ ਕਿਉਂ ਚੁਣਿਆ? ਕਿਉਂਕਿ ਉਹ ਵੀ ਇੱਕ ਦਰਵੇਸ਼ ਸੀ।
ਹਾਂਜੀ।
ਬਹੁਤ ਵੱਡੇ ਦਰਵੇਸ਼ ਸਨ, ਜਿਨ੍ਹਾਂ ਕਿ ਸਾਥ ਮਿਲਿਆ ਬਾਬੇ ਗੁਰੂ ਨਾਨਕ ਦੇਵ ਜੀ ਦਾ, ਤੇ ਬਾਬੇ ਗੁਰੂ ਨਾਨਕ ਜੀ ਦੇ ਨਾਲ ਰਹੇ। ਤੇ ਜੇ ਪੰਜਾ ਸਾਹਿਬ ਬਣਾਣਾ ਸੀ ਤੇ ਪਿਆਸ ਲਵਾ ਤੀ ਬਾਬੇ ਨਾਨਕ ਨੇ ਆਪੇ ਹੀ।
ਹਾਂਜੀ।
ਆਪੇ ਹੀ ਲਵਾ ਤੀ ਨਾ ਇੱਕ, ਪਾਣੀ ਲੈ ਕੇ ਆ।
ਵੀ ਜਾ ਮਰਦਾਨੇ ਪਾਣੀ ਲੈ
ਤੇ ਉਹ ਪੰਜਾ ਸਾਹਿਬ ਬਣ ਗਿਆ, ਅੱਕ ਮਿੱਠੇ ਕਰ ਤੇ ਏਮਨਾਬਾਦ। ਤੇ ਕਹਿਣ ਦਾ ਮਕਸਦ ਕਿ ਇਹ ਗੱਲਾਂ ਜਿਹੜੀਆਂ ਕਿ ਇੱਕ ਤੇ ਦਰਵੇਸ਼ ਸਨ ਬਹੁਤ ਵੱਡੇ, ਦੂਜੀ ਬਾਬਾ ਨਾਨਕ ਦੀ ਉਹ ਅੱਖ ਸੀ ਜਿਹੜੀ ਉਹਨਾਂ ਨੇ ਦੇਖਿਆ ਔਰ ਭਾਈ ਮਰਦਾਨੇ ਨੂੰ ਨਾਲ ਰੱਖਿਆ ਤੇ ਉਹਦੀ ਕੁੱਲ ਤੇ ਅਹਿਸਾਨ ਕੀਤਾ। ਅਸੀਂ ਬਹੁਤ ਖੁਸ਼ਕਿਸਮਤ ਹੈ ਕਿ ਮੁਸਲਮਾਨ ਹੋਣ ਦੇ ਨਾਤੇ ਅਸੀਂ ਭਾਈ ਮਰਦਾਨਾ ਜੀ ਦੀ ਔਲਾਦ ਹੈ ਕਿ ਜਿਹੜੇ ਬੜੇ ਵੱਡੇ ਵਲੀ ਦਰਵੇਸ਼ ਨਾਲ ਰਹੇ ਔਰ ਉਹਨਾਂ ਦੀ ਸੰਗਤ ਕੀਤੀ। ਔਰ ਦੂਸਰੀ ਜਿਹੜਾ ਮੈਂ ਤੁਹਾਨੂੰ ਪਿਆਰ ਮੁਹੱਬਤ ਦਾ ਕਹਿਣਾ ਦਰਸ ਦਿੱਤਾ ਬਾਬੇ ਨਾਨਕ ਨੇ, ਤੇ ਉਹਨੂੰ ਅਮਲ ਕਰਕੇ ਵੀ ਵਿਖਾਇਆ। ਆਪਣੀ ਜ਼ਿੰਦਗੀ 'ਚ ਸਾਰਾ ਕੁਝ ਕਹਿੰਦੇ ਰਹੇ ਤੇ ਅਮਲ ਕਰਕੇ ਇਹ ਦਿਖਾਇਆ ਕਰਤਾਰਪੁਰ ਸਾਹਿਬ, ਜਿੱਥੇ ਜੋਤੀ ਜੋਤ ਸਮਾਏ। ਤੇ ਨਾ ਉਹਨਾਂ ਨੂੰ ਬਾਬਾ ਜੀ ਨੂੰ ਕੋਈ ਸਿੱਖ ਕਹਿ ਸਕਦਾ ਤੇ ਨਾ ਹੀ ਕੋਈ ਮੁਸਲਮਾਨ ਕਹਿ ਸਕਦਾ। ਐਸਾ ਜਾਂਦੇ ਜਾਂਦੇ ਅਮਲੀ ਕੰਮ ਕਰਕੇ ਗਏ ਕਿ ਹੈਰਾਨ ਕਰਤਾ ਸਭ ਨੂੰ। ਤੇ ਸਾਰੇ ਧਰਮ ਦੇ ਲੋਕ ਅੱਜ ਵੀ ਸਭ ਬਾਬਾ ਜੀ ਨੂੰ ਮੰਨਦੇ ਨੇ। ਤੇ ਇਹ ਕਿਰਪਾ ਗੁਰੂ ਨਾਨਕ ਦੀ, ਇਹ ਗੁਰੂ ਨਾਨਕ ਦੀ ਸਾਡੇ ਤੇ ਕਿਰਪਾ ਹੈ ਕਿ ਨਾਲ ਰੱਖਿਆ।
ਕਿਹੜੀ ਕੁੱਲ ਚੋਂ, ਕਿਹੜੀ ਚੋਂ ਸੀ ਵੈਸੇ, ਜਿਵੇਂ ਮਤਲਬ ਕਿਹੜੇ ਉਹਦੇ ਚੋਂ, ਖਾਨਦਾਨ ਚੋਂ, ਕਿਹੜੇ ਚੋਂ ਸੀਗੇ ਬਾਬਾ ਜੀ?
ਮੀਰ ਆਲਮ, ਯਾਨੀ ਕਿ ਜਿਹੜੇ ਕਿ ਆਪਣਾ ਗਾਂਦੇ ਵਜਾਂਦੇ ਤੁਸੀਂ, ਮੀਰ ਆਲਮ ਉਹਨੂੰ ਕਹਿੰਦੇ ਨੇ, ਤੇ ਉਹ ਫੈਮਿਲੀ ਸੀ ਭਾਈ ਮਰਦਾਨਾ ਜੀ।
ਭਾਈ ਮਰਦਾਨਾ ਜੀ।
ਹਾਂਜੀ।
ਭਾਈ ਮਰਦਾਨਾ ਜੀ ਦੀ ਜਿਹੜੀ ਡੈਥ ਹੁੰਦੀ ਹੈ, ਉਹ ਜਦੋਂ ਗੁਰੂ ਸਾਹਿਬ ਉਦਾਸੀਆਂ ਦੇ ਦੌਰਾਨ ਸੀਗੇ, ਹਾਂ ਜੀ, ਕਿਹੜਾ ਦਰਿਆ ਸੀ ਕੋਈ, ਕਿਸੇ ਦਰਿਆ ਦੇ ਕਿਨਾਰੇ ਹੁੰਦੀ ਹੈ, ਕਿਹੜਾ ਸੀ?
ਜੀ, ਜੀ। ਅਪਣਾ ਜਦੋਂ ਆਏ ਸੀ ਨਾ ਹੱਜ ਕਰਕੇ ਬਗਦਾਦ ਸ਼ਰੀਫ, ਹਾਂ ਜੀ, ਜੋ ਈਰਾਨ, ਇਰਾਕ ਆ ਗਏ।
ਇਰਾਕ ਦਾ ਕੋਈ ਦਰਿਆ ਸੀ।
ਫੇਰ ਅਫਗਾਨਿਸਤਾਨ ਦੇ ਰਾਹ ਤੇ ਨਾ, ਜਦੋਂ ਅਫਗਾਨਿਸਤਾਨ ਆਏ ਨਾ, ਖੁਰਮ ਸ਼ਹਿਰ ਚ, ਖੁਰਮਾ ਸ਼ਹਿਰ ਹੈਗਾ ਸੀ, ਉੱਥੇ ਭਾਈ ਮਰਦਾਨਾ ਜੀ ਦੀ ਤਬੀਅਤ ਖਰਾਬ ਹੋ ਗਈ, ਜਿਵੇਂ ਆਖਰੀ ਸਾਹ ਆ ਗਏ। ਤੇ ਇੱਥੋਂ ਤੱਕ ਕਿ ਫਿਰ ਗੁਰੂ ਨਾਨਕ ਜੀ ਦੇ ਬੈਠੇ ਨੇ ਤੇ ਉਹਨਾਂ ਦਾ ਸਰ ਗੋਦ 'ਚ ਰੱਖਿਆ।
ਮੈਨੂੰ ਪਤਾ ਜੀ, ਮੈਂ ਪੜ੍ਹਿਆ।
ਹੈਂ, تے
ہاں جی، بھائی اوہ نا ہرپال سنگھ پنوں دی اک کتاب ہے، ساڈے پروفیسر صاحب وی رہے آ، ਬੇਸਿਕਲੀ ਅਸੀਂ ਪੜ੍ਹੇ ਆ ਉਹਨਾਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲੇ, ਹੈ ਨਾ। ਉਹਨਾਂ ਦੀ ਕਿਤਾਬ 'ਚ ਜ਼ਿਕਰ ਮਿਲਦਾ ਹੈ, ਅਸੀਂ ਪੜ੍ਹਿਆ ਸੀ ਵੀ ਜਦੋਂ ਭਾਈ ਮਰਦਾਨਾ ਜੀ ਨੇ ਆਪਣੇ ਆਖਰੀ ਮਤਲਬ ਸਾਹ ਲਏ ਆ, ਤਾਂ ਉਹ ਗੁਰੂ ਨਾਨਕ ਪਾਤਸ਼ਾਹ ਦੀ ਗੋਦ 'ਚ ਲਏ ਆ, ਹੈ ਨਾ। ਕੋਈ ਦਰਿਆ ਸੀਗਾ, ਇਹਨਾਂ ਨੂੰ ਵੀ ਸ਼ਾਇਦ ਨਹੀਂ ਪਤਾ, ਕੋਈ ਦਰਿਆ ਦੇ ਕਿਨਾਰੇ ਉਹਨਾਂ ਨੇ, ਪ੍ਰੋਫੈਸਰ ਸਾਹਿਬ ਨੇ ਜ਼ਿਕਰ ਕੀਤਾ ਸੀਗਾ। ਤੇ ਉਦੋਂ ਕਹਿੰਦੇ, ਮਤਲਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਵੀ ਮਰਦਾਨਿਆ, ਵੀ ਤੂੰ ਬੋਲ, ਵੀ ਇੰਨਾ ਟਾਈਮ ਆਪਾਂ ਵੀ ਇਕੱਠੇ ਸੰਗਤ ਕੀਤੀ, ਇਕੱਠੇ ਰਹੇ, ਹੈ ਨਾ, ਵੀ ਤੂੰ ਵੀ ਮਰਦਾਨੇ ਵੀ ਬੋਲ ਵੀ ਕੀ ਚਾਹੁੰਦਾ ਤੂੰ, ਕੀ ਕਰੀਏ ਵੀ ਤੁਹਾਡੇ ਲਈ, ਹੈ ਨਾ, ਵੀ ਕੋਈ ਯਾਦਗਾਰ ਬਣਾ ਦਈਏ। ਤੇ ਇਸ ਤਰ੍ਹਾਂ ਕਰਕੇ ਜ਼ਿਕਰ ਮਿਲਦਾ ਵੀ ਕੋਈ ਜੋ ਤੁਸੀਂ ਚਾਹੁੰਦੇ ਹੋ ਇੱਥੇ ਕੁਛ ਬਣਾ ਦਈਏ। ਤੇ ਉਹਨਾਂ ਨੇ ਬੋਲਿਆ ਵੀ ਬਾਬਾ, ਵੀ ਇੰਨਾ ਟਾਈਮ ਨਾਲ ਰੱਖਿਆ, ਇੰਨਾ ਟਾਈਮ ਵੀ ਤੁਹਾਡੇ ਨਾਲ ਰਹੇ ਆਂ, ਵੀ ਹੁਣ ਤੁਸੀਂ ਮੈਨੂੰ ਵਿਸਾਰੋਗੇ? ਵੀ ਮੈਂ ਤਾਂ ਤੁਹਾਡੇ ਨਾਲ ਰਹਿਣਾ ਚਾਹੁੰਦਾ ਤੇ ਵੀ ਤੁਹਾਡੇ ਅੰਗ ਸੰਗ ਜਿਵੇਂ ਪਹਿਲਾਂ ਸੀ। ਫੇਰ ਕਹਿੰਦੇ ਗੁਰੂ ਪਾਤਸ਼ਾਹ ਸ਼ਬਦ ਬਣੇ, ਭਾਈ ਮਰਦਾਨਾ ਜੀ ਕੀਰਤਨ ਬਣੇ, ਤੇ ਹਰਮੰਦਰ ਸਾਹਿਬ 'ਚ ਸਦੀਆਂ ਤੋਂ ਹੁੰਦਾ ਰਿਹਾ। ਮਤਲਬ ਦੋਵਾਂ ਦਾ ਜਿਹੜਾ ਸੰਗ ਸੀਗਾ, ਉਹ ਹੁਣ ਤੱਕ ਨਿਭਦਾ ਰਿਹਾ ਨਾ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੀ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸੀਗੇ ਤੇ ਜਿਹੜੀ ਬਾਣੀ ਸੀ, ਗੁਰਬਾਣੀ ਮਤਲਬ ਉਤਰਦੀ ਸੀ, ਗੁਰੂ ਸਾਹਿਬ ਗਾਉਂਦੇ ਸੀਗੇ। ਫਿਰ ਇਹ ਗੁਰਬਾਣੀ ਦਾ ਸੰਕਲਨ ਮਤਲਬ ਉਦੋਂ ਬਾਅਦ 'ਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਆ ਕੇ ਕੀਤਾ। ਤੇ ਹੋਣਾ ਨਹੀਂ ਚਾਹੀਦਾ ਸੀਗਾ ਬੇਸਿਕਲੀ ਵੀ। ਵੈਸੇ ਸੰਗਤ ਨੂੰ ਅਪੀਲ ਹੈ ਵੀ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ ਨਨਕਾਣਾ ਸਾਹਿਬ ਜਾਂ ਮੰਨ ਲਓ ਜਦੋਂ ਵੀ ਤੁਸੀਂ ਪਾਕਿਸਤਾਨ ਵਾਲੇ ਪਾਸੇ ਭਾਵੇਂ ਜਥੇ ਦੇ ਰੂਪ ਚ ਆਉਂਦੇ ਹੋ, ਤਾਂ ਇਹਨਾਂ ਕੋਲ ਤੁਹਾਨੂੰ ਆਉਣਾ ਚਾਹੀਦਾ ਹੈ, ਮਤਲਬ। ਤੇ ਵੈਸੇ ਵਕਾਸ ਬਾਈ ਇਹਨਾਂ ਦਾ ਘਰ-ਬਾਰ ਜਾਣਦੇ ਆ ਹੁਣ ਸਾਰਾ, ਹੈ ਨਾ, ਤੇ ਉੱਥੋਂ ਵੀ ਤੁਸੀਂ ਉਹਨਾਂ ਦੀ ਮਦਦ ਨਾਲ, ਬੇਸਿਕਲੀ ਹੁਣ ਤੁਸੀਂ ਮਤਲਬ ਕੀ, ਜਦੋਂ ਤੁਸੀਂ ਸਾਨੂੰ ਘਰੇ ਬੁਲਾਇਆ ਹੀ ਹੈ ਇੱਥੇ, ਹੈ ਨਾ?
ਜੀ, ਜੀ।
ਸੰਗਤ ਤੋਂ ਤੁਸੀਂ ਹੁਣ ਕੀ ਉਮੀਦ ਰੱਖਦੇ ਹੋ? ਮਤਲਬ ਤੁਸੀਂ ਸਾਨੂੰ ਕਿਸੇ ਉਮੀਦ ਨਾਲ ਤਾਂ ਬੁਲਾਇਆ ਹੋਣਾ ਘਰੇ ਵੀ ਸਾਡਾ ਘਰ-ਬਾਰ ਦਿਖਾਓ, ਸਾਡਾ ਦਿਖਾਓ। ਅਸੀਂ ਜੇ ਆ ਕੇ ਤੁਹਾਨੂੰ ਫਿਲਮਾਇਆ, ਤੁਹਾਨੂੰ ਸੰਗਤ ਦੇ ਸਾਹਮਣੇ ਰੱਖਿਆ, ਤੇ ਕੀ ਉਮੀਦ ਹੈ ਹੁਣ ਤੁਹਾਡੀ?
ਦੇਖੋ ਜੀ, ਤੁਹਾਨੂੰ ਬੁਲਾਇਆ ਕਿ ਸੰਗਤ ਅੱਗੇ ਬੇਨਤੀ ਇਹ ਹੈਗੀ ਹੈ ਕਿ ਤੁਸੀਂ ਘਰ ਸਾਰਾ ਦੇਖ ਲਿਆ।
ਹਾਂਜੀ।
ਹੁਣ ਜਿਹੜੀ ਉਹ ਕੀਰਤਨ ਦੀ ਦਾਦ ਮਿਲੀ ਹੋਈ ਸੀ ਨਾ ਭਾਈ ਮਰਦਾਨਾ ਜੀ ਨੂੰ, ਜਿਹੜਾ ਮੇਰਾ ਮੇਨ ਮਕਸਦ ਹੈਗਾ, ਹਾਂਜੀ, ਕੀਰਤਨ ਦੀ ਦਾਦ, ਕਿ ਮਰਦਾਨਿਆ ਤੇਰੀਆਂ 21 ਕੁਲਾਂ ਤਾਰੀਆਂ, ਠੀਕ ਹੈ, 18 ਤੇ 19 ਕੁਲ ਤੱਕ ਆ ਗਈ, اک ਮੁੰਡਾ, ਉਹ ਵੀ ਡਾਵਾਂ ਡੋਲ। ਇਹ ਹੁਣ ਐਨੇ ਬੱਚੇ ਹੈਗੇ ਨੇ, ਕੋਈ ਐਸ ਕੰਮ ਵੱਲ ਨਹੀਂ ਆ ਰਿਹਾ ਕਿ ਕਿਉਂਕਿ ਭਾਈ ਲਾਲ ਜੀ ਮੇਰੀ ਡਿਊਟੀ ਲਾ ਕੇ ਗਏ ਕਿ ਤੂੰ ਨਹੀਂ ਛੱਡਣਾ, ਤੇ ਮੈਂ ਨਹੀਂ ਛੱਡਿਆ। ਹੋਰ ਐਸ ਤੋਂ ਇਲਾਵਾ ਮੈਨੂੰ ਹਰ ਕਿਸਮ ਦੀ ਆਫਰ ਹੈ ਮੇਰੇ ਸਸੁਰਾਲ ਵੱਲੋਂ ਕਿ ਸਭ ਕੁਝ ਦੇਣ ਨੂੰ ਤਿਆਰ ਹੈ, ਲੇਕਿਨ ਐਸ ਵਜ੍ਹਾ ਤੋਂ ਛੁੱਟਿਆ ਆ ਸਸੁਰਾਲ, ਤੇ ਅਸੀਂ ਇਹ ਕੰਮ ਨਹੀਂ ਛੱਡ ਸਕਦੇ, ਕਿਉਂਕਿ ਵਾਅਦਾ ਕੀਤਾ, ਬੜਾ ਪਿਆਰ ਕਰਦੇ ਸੀ ਬਾਬਾ ਜੀ। ਤੇ ਕਹਿਣ ਦਾ ਮਕਸਦ ਮੇਰਾ ਤੇ ਸਭ ਤੋਂ ਵੱਡਾ ਜਿਹੜਾ ਪਹਿਲਾ ਮਿਸ਼ਨ ਹੈਗਾ ਕਿ ਜਿਹੜੀਆਂ 21 ਕੁਲਾਂ ਤਾਰੀਆਂ ਸੀ ਬਾਬੇ ਮਰਦਾਨੇ ਜੀ ਨੇ, ਉਹ ਬਾਬੇ ਮਰਦਾਨੇ ਜੀ ਨੇ, ਉਹ ਅੱਗੇ ਜਾਣੀਆਂ ਚਾਹੀਦੀਆਂ।
جدوں کہ سکھ پنتھ کوئی انٹرویو لئے یا گردوارہ چ، تے اوہ کتاباں چ نہ لکھیا ہووے کہ بھائی مردانہ سی، 18ویں انس بنس سی، نہیں۔ اوہ جیہڑا DNA بھائی مردانے جی دا نا، اوہ کھڑا ہونا چاہیدا، جیہڑا کچھ دسدا ہووے۔ کیونکہ ایہہ سینہ بسینہ گلاں ساڈے وڈے نے دسے، نہ اسیں کتاب پڑھدے، نہ کتاب لکھی کوئی، ٹھیک اے نا؟ ایہہ جیہڑیاں، یعنی کہ جیہڑے لوک وی نہیں جاندے، سینہ بسینہ۔ اک تے سب توں پہلوں ایہدے بارے ہونا چاہیدا کہ ایہنوں کیرتن نوں اگے کیویں لجانا، ٹھیک اے۔ ایہدے واسطے کوئی اکیڈمی ہونی چاہیدی اے، کسے سنستھا نال رل کے ایتھے ہونا چاہیدا اے تے ایہنوں اگے ودھانا چاہیدا اے۔ دوجا، رہائش بہتر ہونی چاہیدی اے تاکہ اسیں چیز نوں اگے لے کے ٹریے۔ اوہدے چ ایہہ وے کہ بہتا وی دو جنے، دو فیملیاں ایتھے رہ لین، دو فیملیاں ہور کتے چلیاں جان۔ اینا کو بینتی اے تے تاکہ اوہ جیہڑا DNA بھائی مردانہ جی دا، جیویں اج بیٹھے ہو تسیں، آئے ہو ایڈی دوروں ساڈے کہن تے، تے اوہ بیٹھا ہووے۔ میری ایہہ خواہش ہیگی۔
اوہ کس طرح مطلب سمبھو ہو سکدا اے، کس طرح کر سکدے آ؟
اوہ ویکھو جی، اوہ تکمیل تک انج پہنچنا چاہیدا اے کہ پہلوں جیہڑی اگلی پیڑھیاں نیں، ہاں جی۔ اوہ کیرتن کرن۔
ہاں جی۔
کیونکہ جیہڑی پچھان اے، اوہ کیرتن اے۔
ہاں جی، پچھان، ہاں، کیرتن کر کے۔
جدوں میں تہانوں اگے وی عرض کیتی سی کہ ہرمندر صاحب 12 جوڑیاں بہندیاں سی ربابی دیاں۔
ہاں جی۔
فیر گوندوال صاحب گردوارہ، میرے دادا جی، میرے تایا جی، اوہ فیر اوہناں دے بھرا تے حضوری راگی سن۔ ٹھیک اے جی، گوندوال صاحب، گوندوال صاحب، باؤلی صاحب گردوارہ، جتھے 84 پوڑیاں نیں، گرو امرداس جی دے کیس وی نیں، تے اوہ حضوری راگی سی۔ باقی اگلی گل تے سر، سیس گنج گردوارہ میرے وڈے تایا جی محمد بوٹا، بھائی موتی، اوہ حضوری راگی سن۔ تے جدوں سارے ایتھے آ گئے نا، تے سارے نے کیرتن چھڈ تا، تے اوہناں دی پچھان نہیں ہیگی۔ وچے میرے دادا جی ہو گئے یا جو وی، ساڈے دادے دی تے ساڈی وجہ توں ہو گئی نا، لیکن اینیاں فیملیاں سے، 12 12 تیاں 36 لوکاں the family کتھے جاندی اے جیہڑے ہرمندر صاحب کیرتن کردے سی۔ تے پچھان بنائی بھائی لال جی نے۔ جدوں پارٹیشن ہوئی تے اوہناں نے ایہنوں شروع رکھیا کم نوں، کیرتن نوں، تے اوہناں نوں ویکھ کے یا اوہناں نے سانوں بٹھایا تے اسیں بہہ گئے۔ تے ساڈی جیہڑی پچھان اے، ایہہ خاص کر ایہہ بندیاں دی، ساڈی کیرتن توں پہچان اے۔
مکدی گل ایہہ اے، ہن تہانوں مطلب پیسیاں دی مدد توں زیادہ تہانوں کم چاہیدا، تہانوں کیرتن تے بلاؤن۔ بالکل۔ مطلب تہاڈا منگن والا کم نہیں ہیگا وی تہانوں فنڈ اکٹھے کر کے دے دیو، منگن والا کم نہیں ہیگا، تہانوں کم چاہیدا۔
کم چاہیدا، اگے فیملیز جاوے۔
اگے فیملی جاوے۔
ہن اوہ اینے اینے وڈے لوک نیں تے اوہناں دا ویکھو ناں ای نہیں ہیگا ربابیاں دا۔ ناں تے اوہدے نا جیہنے کیرتن کرنا اے، یا تہانوں ملاں گے تے تسیں سانوں، ہن میں 36 جنے تے کھلوئے ہو تسیں گل۔
میں سمجھ گیا، تہاڈے کول مطلب کم نہیں ہیگا، تہانوں جے تہاڈی جیہڑی آمدن، جے تہانوں کیرتن تے بلاؤن گے، اوتھوں سیوا آؤگی کچھ، تہاڈے گھر دے حالات سدھرن گے۔
حق حلال دی کمائی کھانا چاہندے ہو تسیں۔
جیویں تے ہن جنیاں نا باہر USA, Canada ਜਾਂ ਇੰਗਲੈਂਡ, ਜਿੱਥੇ ਜਿੱਥੇ ਵੀ ਸੰਗਤ ਦੇਖਦੀ ਹੈ, ਵੈਸੇ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਤੇ ਸੁਸਾਇਟੀਜ਼ ਬਣੀਆਂ ਹੋਈਆਂ, ਜਾਂ ਮੰਨ ਲਾ ਜੇ ਉਹ ਸੁਸਾਇਟੀਜ਼ ਨਹੀਂ ਦੇਖਦੀਆਂ, ਬਾਹਰੋਂ ਸਾਨੂੰ ਬਹੁਤ ਸੰਗਤ ਸਾਨੂੰ ਪਤਾ ਦੇਖਦੀ ਹੈ, ਹੈ ਨਾ, ਜਦੋਂ ਮਿਲਦੇ ਆ ਕਈ ਵਾਰ।
بالکل، بالکل۔
ਤੇ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਨੂੰ ਇੰਟਰੋਡਿਊਸ ਕਰਾਓ ਆਪੋ ਆਪਣੀ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਦੇ ਨਾਲ। ਤੁਸੀਂ ਇਹਨਾਂ ਨੂੰ ਉੱਥੇ ਬੁਲਾ ਸਕਦੇ ਹੋ, ਇਹਨਾਂ ਤੋਂ ਉੱਥੇ ਕੀਰਤਨ ਕਰਵਾ ਸਕਦੇ ਹੋ। ਜਿੰਨਾ ਸਾਡੇ ਵੱਲੋਂ ਕੰਮ ਸੀ ਉਹ ਅਸੀਂ ਕਰ ਦਿੱਤਾ ਹੈ ਨਾ। ਅਸੀਂ ਇਹਨਾਂ ਦੇ ਘਰ, ਇਹਨਾਂ ਨੇ ਬੁਲਾਇਆ, ਅਸੀਂ ਇਹਨਾਂ ਦੇ ਘਰ ਆਏ, ਸਾਰਾ ਫਿਲਮਾਇਆ, ਤੁਹਾਡੇ ਸਾਹਮਣੇ ਰੱਖਿਆ। ਅਗਲਾ ਕੰਮ ਹੈ ਜਿੰਨਾ ਉਹ ਤੁਹਾਡਾ ਹੈ, ਮਤਲਬ ਤੁਸੀਂ ਇਹਨਾਂ ਨੂੰ ਇਹ ਜਿਵੇਂ ਚਾਹੁੰਦੇ ਆ, ਵੱਧ ਤੋਂ ਵੱਧ ਮਤਲਬ ਵੀ ਸਾਨੂੰ ਰੁਜ਼ਗਾਰ ਜਾਂ ਕੀਰਤਨ ਦੀ ਜਿਹੜੀ ਸੇਵਾ ਉਹ ਮਿਲਣੀ ਚਾਹੀਦੀ, ਉਹ ਚੱਲਦੀ ਰਹੇ, ਤਾਂ ਜੋ ਇਹਨਾਂ ਦਾ ਆਪਣਾ ਸੇਵਾ ਪਾਣੀ ਚੱਲਦਾ ਰਹੇ। ਤੇ ਪੈਸੇ ਪੱਖੋਂ ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਮੰਗ ਕੇ ਵਾਲਾ ਸਾਡਾ ਉਹ ਕੋਈ ਹੈ ਨਹੀਂ ਗਾ, ਵੀ ਗੁਰੂ ਪਾਤਸ਼ਾਹ ਨੇ ਤਾਂ ਜਿਵੇਂ ਆਪ ਹੀ ਉਹਨਾਂ ਨੇ ਕਿਹਾ ਕਿਰਤ ਕਰੋ, ਕਿਰਤ ਸਭ ਤੋਂ ਵੱਡੀ ਹੈ, ਹੈ ਨਾ। ਇਹ ਇਹਨਾਂ ਦਾ ਕਾਰਡ ਹੈ ਜੀ, ਇਹ ETPB ਜਿਹੜਾ ਪਾਕਿਸਤਾਨ ਦਾ ਗੁਰਦੁਆਰਿਆਂ ਲਈ ਬੋਰਡ ਬਣਿਆ ਹੋਇਆ ਨਾ, ਉਹਦੇ ਵੱਲੋਂ ਇਹ ਅਪਰੂਵਡ ਨੇ, ਆਹ ਲਿਖਿਆ ਹੋਇਆ ਉੱਪਰ ਇਹ ਕਾਰਡ ਤੇ, ਤੇ ਜਥਾ ਭਾਈ ਲਾਲ ਜੀ ਦਾ, ਤੇ ਇਹ ਉਹਨਾਂ ਦੀ ਅੰਸ਼ ਵੰਸ਼ ਆਉਣਾ। ਨੀਮ ਲਾਲ ਜੀ ਇਹਨਾਂ ਦੇ ਫਾਦਰ, ਨੀਮ ਲਾਲ ਜੀ ਇਹ ਨੇ, ਹੁਸੈਨ ਲਾਲ ਜੀ ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ। ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਸੋ ਇਹ ਸੀ ਜਿੰਨਾ ਇਹਨਾਂ ਦਾ ਮਤਲਬ ਘਰ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਸੀਗਾ ਤੇ ਸਾਰਾ ਆਲਾ ਦੁਆਲਾ ਤੁਹਾਨੂੰ ਦਿਖਾਉਣਾ ਸੀਗਾ। ਕੁਝ ਹੋਰ ਕਹਿਣਾ ਚਾਹੁੰਦੇ ਹੋਵੋਗੇ ਜੀ ਤੁਸੀਂ?
ਬਸ ਜੀ, ਮੈਂ ਤੇ ਕਹਾਂਗਾ ਕਿ ਗੁਰੂ ਨਾਨਕ ਜੀ ਦਾ ਜਿਹੜਾ ਸਬਕ ਸੀ ਨਾ, ਉਹ ਇਨਸਾਨੀਅਤ, ਭਾਈਚਾਰਾ, ਮੁਹੱਬਤ, ਔਰ ਸਾਰੇ ਜਿੰਨੇ ਧਰਮ ਸੀ ਇਕੱਠੇ ਰੱਖੇ। ٹھیک ہے نا؟ ਭਾਈ ਗੁਰਦਾਸ ਜੀ ਵੀ ਲਿਖਦੇ, "ਪੁੱਛਣ ਖੋਲ੍ਹ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮ ਮਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਵੇਂ ਰੋਈ।" ਤੇ ਬਾਬਾ ਜੀ ਨੇ ਅਮਲ ਨੂੰ ਅੱਗੇ ਕੀਤਾ ਹੈ, ਧਰਮ ਨੂੰ ਅੱਗੇ ਨਹੀਂ ਕੀਤਾ। ਤੇ ਉਹ ਪਿਆਰ ਜਿਹੜਾ ਹੈਗਾ ਨਾ, ਉਹ ਲੈ ਕੇ ਚੱਲਣਾ ਚਾਹੀਦਾ, ਉਹ ਤੇ ਅਮਲ ਕਰਨਾ ਚਾਹੀਦਾ। ਤੇ ਫਿਰ ਬਾਬਾ ਜੀ ਫਰਮਾਉਂਦੇ ਨੇ, ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜੀ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਦਾਏ। ਨਾ ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ, ਨਾਨਕ ਜੇ ਤੇ ਕੂੜਿਆਰ ਕੂੜੋ ਕੂੜੀ ਪਾਏ। ਤੇ ਇਹ ਬਾਬਾ ਜੀ ਦੇ ਜਦੋਂ ਬਚਨ ਸੁਣਦੇ ਸੀ ਨਾ ਸਾਰੇ ਧਰਮਾਂ ਦੇ, ਉਹ ਕਹਿੰਦੇ ਸੀ ਬਾਬਾ ਜੀ ਤੇ ਸਾਡਾ। ਤੇ ਉਸ ਇਲਮ ਨੂੰ ਲੈ ਕੇ ਅੱਗੇ ਟੁਰੋ, ਪਿਆਰ ਮੁਹੱਬਤ ਦੇ ਗੁਲਦਸਤੇ ਨੂੰ ਲੈ ਕੇ ਟੁਰੋ, ਇਹ ਬੇਨਤੀ ਹੈ ਸੰਗਤਾਂ ਅੱਗੇ।
ਜੀ, ਉਹ ਇਹ ਸੀ ਗੱਲਬਾਤ ਸਾਰੀ ਤੇ ਗੱਲਾਂ ਬਾਤਾਂ ਹਜੇ ਹੋਰ ਵੀ ਮਤਲਬ ਜਿੰਨਾ ਟਾਈਮ ਬੈਠੇ ਰਵਾਂਗੇ, ਹੈ ਨਾ, ਹੋਈ ਜਾਂਦੀਆਂ ਰਹਿਣਗੀਆਂ ਸਾਡੀਆਂ ਆਫ the camera. ਤੇ ਕੈਮਰੇ 'ਚ ਤੁਹਾਨੂੰ ਅਸੀਂ ਇੰਨਾ ਕੁਝ ਦਿਖਾ ਸਕਦੇ ਸੀਗੇ ਤੇ ਜਿੰਨਾ ਕੁ ਉਹਨਾਂ ਦਾ ਮੈਸੇਜ ਸੀ, ਬੇਸਿਕਲੀ ਮੈਸੇਜ ਤੁਹਾਡੇ ਤੱਕ ਅਸੀਂ ਦੇਣਾ ਸੀਗਾ। ਤੇ ਬਾਕੀ ਗੱਲ ਇਹ ਆ ਵੀ ਸੰਗਤਾਂ ਨੂੰ ਵੀ ਅਪੀਲ ਹੈ, ਜਿੰਨੀਆਂ ਨਨਕਾਣਾ ਸਾਹਿਬ ਜਾਂ ਹੋਰ ਜਥੇ ਦੇ ਚ ਹੁਣ ਅਗਾਂਹ ਤੋਂ ਆਉਣਗੀਆਂ ਤੇ ਉਹ ਇਹਨਾਂ ਦਾ ਘਰ-ਬਾਰ ਇੱਥੇ ਇਹਨਾਂ ਨੂੰ ਆ ਸਕਦੀਆਂ, ਮਿਲ ਸਕਦੀਆਂ, ਹੈ ਨਾ। ਤੇ ਜਾਂ ਜਿਵੇਂ ਪਹਿਲਾਂ ਅਸੀਂ ਇੱਕ ਵਾਰੀ ਅਪੀਲ ਕੀਤੀ ਹੈ, ਜਿੰਨੇ ਬਾਹਰੋਂ, ਭਾਵੇਂ ਇੰਡੀਆ ਚੋਂ ਆ, ਭਾਵੇਂ ਬਾਹਰੋਂ ਆ, ਜਿੰਨੇ ਵੀ ਹੋਰ ਜਥੇ ਰਹਿੰਦੇ ਆ ਸੋਸਾਇਟੀਜ਼ ਬਣੀਆਂ ਹੋਈਆਂ, ਉਹ ایہناں نوں ودھ توں ودھ بلاؤن۔ ٹھیک ہے جی۔
بہت بہت شکریہ، دھنواد جی تہاڈا وی۔
تہاڈا بہت بہت۔
ہاں جی، ਬਹੁਤ ਸ਼ੁਕਰੀਆ ਜੀ۔ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਵਲੌਗ ਨੂੰ ਅੱਗੇ ਕੰਟੀਨਿਊ ਕਰਾਂਗੇ, ਸਾਈਂ ਮੀਆਂ ਮੀਰ ਜੀ ਦੇ ਦਰਗਾਹ ਤੇ ਜਾਣਾ, ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀਗਾ, ਤੇ ਇਹ ਤੋਂ ਬਾਅਦ 'ਚ ਆਪਾਂ ਹੁਣ ਉੱਥੇ ਮਿਲਾਂਗੇ। ਇਹ ਹੁਣ ਸਾਈਂ ਮੀਆਂ ਮੀਰ ਜੀ ਦੀ ਦਰਗਾਹ ਤੇ ਪਹੁੰਚੇ ਤੇ ਕੁਛ ਅਸੀਂ ਫੁੱਲ ਤੇ ਚਾਦਰ ਤੇ ਇਹ ਲੈ ਕੇ ਚੱਲੇ ਆਂ ਤੇ ਇਹ ਉੱਥੇ ਸਾਈਂ ਮੀਆਂ ਮੀਰ ਜੀ ਦੀ ਦਰਗਾਹ ਤੇ ਚੜ੍ਹਾਇਆ ਹੋਣਾ ਗਾ। ਇਹ ਅਸੀਂ ਪਹੁੰਚ ਗਏ ਬਿਲਕੁਲ ਦਰਬਾਰ ਦੇ ਸਾਹਮਣੇ। ਇੱਥੇ ਲੱਗਿਆ ਹੋਇਆ ਦਰਬਾਰ ਹਜ਼ਰਤ ਮੀਆਂ ਮੀਰ, 16ਵੀਂ ਸੈਂਚੁਰੀ ਦੇ ਇਹ ਸੰਤ ਸੀਗੇ। ਅੱਛਾ, ਜੋੜੇ ਇੱਧਰ ਲਾ ਕੇ ਜਾਣੇ ਜੀ, ਸ਼ੁਕਰੀਆ ਜੀ। ਇਹ ਅਸੀਂ ਅੰਦਰਲੇ ਪਾਸੇ ਪਹੁੰਚ ਗਏ। ਇਹ ਹੈ ਸਾਈਂ ਜੀ ਦਾ ਜਿਹੜਾ ਦਰਬਾਰ ਹੈਗਾ ਤੇ ਗੁਰੂ ਪਾਤਸ਼ਾਹ ਦੇ ਨਾਲ ਜਾਂ ਗੁਰੂ ਅਰਜਨ ਪਾਤਸ਼ਾਹ ਦੇ ਨਾਲ ਉਦੋਂ ਬੜੇ ਸੁਖਾਵੇਂ ਸੰਬੰਧ ਰਹੇ ਆ ਪੰਜਵੇਂ ਪਾਤਸ਼ਾਹ ਤੱਕ। ਕਿੰਨਾ ਪੁਰਾਣਾ ਵਿਕਾਸ ਬਾਈ ਬਣਾਇਆ ਹੋਇਆ ਇੱਥੇ ਸਾਈਂ ਮੀਆਂ ਮੀਰ ਜੀ ਦੀ ਯਾਦਗਾਰ?
ਅੱਛਾ, کنی؟
کنی ਪੁਰਾਣੀ ਬਣਾਈ ਹੋਈ ਹੈ?
ایدھر الٹا کر، ایدھر آؤ تسیں، ایہہ مینوں پھڑاؤ۔ دوسری سدھا کرنا ایہنوں، سدھا کرو، الٹا، الٹے۔ اچھا جی، چلو آ جاؤ، چل چل۔ ایہہ پھل لو۔ ٹھیک ہے۔
ایتھے پا سکدے ہاں تھلے؟ اچھا، اپر وی۔ ایہہ سائیں ਮੀਆਂ ਮੀਰ ਜੀ ਦੀ ਯਾਦ ਹੈ ਜੀ, جنہاں نے ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀਗੀ۔ ਆਹ ਲਓ ਜੀ, ਸ਼ੁਕਰੀਆ, ਮਿਹਰਬਾਨੀ ਤੁਹਾਡੀ। 400 ਸਾਲ ਪੁਰਾਣੀ ਯਾਦਗਾਰ ਦੱਸਦੇ ਆ ਇਹ। ਸ਼ੁਰੂ ਚ ਉਦੋਂ ਦੀ ਇੱਥੇ ਹੀ ਬਣੀ ਹੋਣੀ ਮੇਰੇ ਖਿਆਲ 'ਚ। ਤੇ ਬਾਕੀ ਜਿਹੜਾ ਕੰਟੈਕਟ ਨੰਬਰ ਸੀਗਾ ਭਾਈ ਮਰਦਾਨਾ ਜੀ ਦਾ, ਉਹਨਾਂ ਦੀ ਅੰਸ਼ ਵੰਸ਼ ਦਾ, ਉਹ ਉਹਨਾਂ ਨੇ ਸਾਨੂੰ ਥੋੜ੍ਹਾ ਕਾਰਡ ਹੈ ਜਿਹੜਾ ਉਹ ਲੇਟ ਦਿੱਤਾ ਹੈਗਾ। ਵਾਪਸੀ ਸਮੇਂ ਜਦੋਂ ਅਸੀਂ ਉੱਥੋਂ ਵਾਪਸ ਆ ਰਹੇ ਸੀ, ਉਦੋਂ ਸਾਨੂੰ ਕਾਰਡ ਦਿੱਤਾ ਹੈ। ਤੇ ਉਹਨਾਂ ਦਾ ਕੰਟੈਕਟ ਨੰਬਰ ਨੇ, ਵੈਸੇ ਮੈਂ ਮੈਂਸ਼ਨ ਵੀ ਕਰ ਦੂੰਗਾ ਪਹਿਲਾਂ ਵਿੱਚ ਵਲੌਗ ਦੇ। ਜਿਨ੍ਹਾਂ ਨੇ ਵੀ ਉਹਨਾਂ ਨੂੰ ਕੀਰਤਨ ਲਈ ਜਾਂ ਕੰਮ ਕਾਰ ਲਈ ਸੱਦਾ ਦੇਣਾ ਹੈ, ਤੇ ਉਹ ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ। ਤੇ ਬਾਕੀ ਇਹ ਗੱਲ ਦੀ ਬੜੀ ਖੁਸ਼ੀ ਹੋਈ ਕਿ ਗੁਰੂ ਨਾਨਕ ਸਾਹਿਬ ਦੇ ਅਸਲੀ ਉਪਦੇਸ਼ ਤੇ ਚੱਲ ਰਿਹਾ, ਜਿਨ੍ਹਾਂ ਨੇ ਅੱਜ ਮਤਲਬ ਕਿਹਾ ਵੀ ਅਸੀਂ ਕਿ ਮੰਗ ਕੇ ਨਹੀਂ ਖਾਣਾ ਅਸੀਂ ਤਾਂ, ਜਿਵੇਂ ਬਾਬੇ ਦਾ ਉਪਦੇਸ਼ ਸੀਗਾ ਹੈ ਨਾ ਵੀ ਕਿਰਤ ਕਰਨੀ ਹੈ। ਤੇ ਕਿਉਂਕਿ ਪਾਕਿਸਤਾਨ 'ਚ ਇੱਥੇ ਸਿੱਖ ਫੈਮਲੀਜ਼ ਨਹੀਂ ਹੈਗੀਆਂ, ਸਿੱਖ ਪ੍ਰੋਗਰਾਮ ਘੱਟ ਹੁੰਦੇ, ਤਾਂ ਕਰਕੇ ਬੇਸਿਕਲੀ ਕੀਰਤਨ ਹੀ ਉਹਨਾਂ ਦਾ ਜਿਹੜਾ ਮੁੱਖ ਰੂਪ 'ਚ ਹੈਗਾ, ਜਿਹੜਾ ਮਤਲਬ ਉੱਥੇ ਤੋਂ ਹੀ ਹੈ ਨਾ ਉਹਨਾਂ ਨੂੰ ਜੋ ਹੈ ਘਰ ਦਾ ਖਰਚਾ ਜਾਂ ਕਮਾਈ ਹੁੰਦੀ ਹੈ। ਸੋ ਵੱਧ ਤੋਂ ਵੱਧ ਤੁਸੀਂ ਉਹਨਾਂ ਨੂੰ ਬੁਲਾਇਓ, ਤੁਹਾਡੇ ਕੋਈ ਪ੍ਰੋਗਰਾਮ ਹੋਣ ਜਾਂ ਜਿੰਨੀਆਂ ਵੀ ਸੋਸਾਇਟੀਜ਼ ਹੋਣ ਹੈ ਨਾ, ਉਹਨਾਂ ਤੁਸੀਂ ਬੁਲਾ ਸਕਦੇ ਹੋ। ਅਸੀਂ ਆਪਣੇ ਵੱਲੋਂ ਕੁਛ ਸੇਵਾ 'ਚ ਹਿੱਸਾ ਪਾ ਕੇ ਆਏ ਹਾਂ। ਜੇ ਤੁਸੀਂ ਉਹਨਾਂ ਦਾ ਕੁਛ ਹਿੱਸਾ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਉਹਨਾਂ ਨਾਲ ਰਾਬਤਾ ਕਰਕੇ ਤੁਸੀਂ ਕਰ ਸਕਦੇ ਹੋ। ਸੋ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਫਿਰ ਲਾਹੌਰ ਤੋਂ ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।